ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਆ। ਦੁਪਹਿਰ ਦਾ ਟਾਈਮ ਆ ਜੀ ਤੇ ਬਸ ਦਾਲ ਸਬਜ਼ੀ ਦੀ ਤਿਆਰੀ ਕਰ ਰਹੀ ਸੀ। ਇੱਕ ਪਾਸੇ ਕੁੱਕਰ ਦੇ ਵਿੱਚ ਪਾਣੀ ਪਾ ਕੇ ਰੱਖਤਾ ਸੀਗਾ, ਦਾਲ ਬਣਾਉਣੀ ਸੀਗੀ। ਦੂਸਰੀ ਸਾਈਡ ਤੇ ਅਰਬੀ ਬਣਾਉਣੀ ਹੈਗੀ ਤੇ ਉਹਦੀ ਤਿਆਰੀ ਕਰ ਲੂੰਗੀ। ਫਰਾਈ ਪੈਨ ਦੇ ਵਿੱਚ ਤੇਲ ਪਾ ਲਿਆ ਸੀਗਾ। ਅਰਬੀ ਨੂੰ ਵੈਸੇ ਪਹਿਲਾਂ ਮੈਂ ਉਬਾਲ ਲਿਆ ਸੀ, ਇੱਕ ਸੀਟੀ ਲਵਾ ਲਈ ਸੀਗੀ। ਦਹੀਂ ਵਾਲੀ ਅਰਬੀ ਬਣਾਵਾਂਗੇ ਆਪਾਂ। ਤਿਆਰੀ ਕੋਲੇ ਸਾਰੀ ਕਰਕੇ ਰੱਖ ਲੈਂਦੇ ਹੈਗੀ। ਗੈਸ ਨੂੰ ਸਿਮ 'ਤੇ ਕਰਤਾ ਸੀਗਾ, ਮੈਨੂੰ ਐਂ ਸੀ ਵੀ ਤੇਲ ਜ਼ਿਆਦਾ ਗਰਮ ਨਾ ਹੋ ਜਾਂਦਾ, ਮੈਂ ਪਾਣੀ ਪਾ ਕੇ ਰੱਖ ਲੂੰਗੀ। ਕੋਲੇ ਪਾਣੀ ਦੀ ਮਾੜੀ ਮੋਟੀ ਜ਼ਰੂਰਤ ਪੈ ਜਾਂਦੀ, ਬਾਕੀ ਮਸਾਲੇ ਕੱਢ ਕੇ ਰੱਖ ਲੈਂਦੀ ਹਾਂ ਬਾਹਰ। ਕੁੱਕਰ 'ਚ ਵੀ ਪਾਣੀ ਨੂੰ ਉਬਾਲ ਆ ਗਿਆ ਜਦੋਂ, ਮਸਾਲੇ ਮੈਂ ਨਾਲ ਹੀ ਪਾ ਦੂੰਗੀ, ਤੜਕਾ ਵੀ ਨਾਲ ਹੀ ਪਾ ਦਾਂਗੇ। ਬਾਅਦ ਦੇ ਵਿੱਚ ਤੜਕਾ ਨਹੀਂ ਲਗਾਉਂਦੀ ਦਾਲ ਨੂੰ। ਤੜਕਾ ਪਹਿਲਾਂ ਮੈਂ ਕੱਟ ਕੇ ਰੱਖ ਲਿਆ ਸੀ, ਪਿਆਜ਼, ਲਸਣ, ਹਰੀਆਂ ਮਿਰਚਾਂ ਅਤੇ ਟਮਾਟਰ। ਤੇਲ ਵੀ ਗਰਮ ਹੋ ਗਿਆ ਸੀ ਅਤੇ ਅਰਬੀ ਜਿਹੜੀ ਉਬਾਲ ਕੇ ਰੱਖੀ ਸੀਗੀ ਅਤੇ ਉਹ ਪਾ ਦੂੰਗੀ ਇਹਦੇ ਵਿੱਚ ਅਤੇ 4-5 ਮਿੰਟ ਬਸ ਇਹਨੂੰ ਫਰਾਈ ਕਰ ਲਾਂਗੇ ਵਿੱਚ। ਉਹਨੇ ਦੂਸਰੀ ਤਿਆਰੀ ਕਰਕੇ ਰੱਖ ਲੂੰਗੀ ਮੈਂ। ਮਾਫੀ ਚਾਹੁੰਦੇ ਹਾਂ ਜੀ, ਆਪਾਂ ਜਿਹੜੀ ਹਫਤਾ ਪਹਿਲਾਂ ਵੀਡੀਓ ਪਾਈ ਸੀ ਉਹਦੇ ਵਿੱਚ ਵੀ ਕਿਹਾ ਸੀ ਵੀ ਆਪਾਂ ਕੰਟੀਨਿਊ ਰਹਾਂਗੇ ਹੁਣ ਵੀਡੀਓ 'ਤੇ, ਪਰ ਨਹੀਂ ਕੰਟੀਨਿਊ ਹੋ ਜਾਂਦਾ, ਜਦੋਂ ਸਿਹਤ ਸਾਥ ਨਹੀਂ ਦਿੰਦੀ ਅਤੇ ਉਦੋਂ ਫਿਰ ਨਹੀਂ ਬਣਦੀਆਂ ਵੀਡੀਓ। 'ਤੇ ਅੱਧੀ ਕੌਲੀ ਮੈਂ ਦਹੀਂ ਦੀ ਲੈ ਲਈ ਸੀਗੀ ਅਤੇ ਇਸ ਦੇ ਵਿੱਚ 2 ਚਮਚ ਭਰ ਕੇ ਮੈਂ ਪਾ ਲਿਆ ਸੀ ਧਨੀਆ ਪਾਊਡਰ। ਮਿਕਸ ਕਰ ਲਾਂਗੇ ਆਪਾਂ ਇਸ ਨੂੰ ਚੰਗੀ ਤਰ੍ਹਾਂ। ਅਰਬੀ ਦੇ ਵਿੱਚ ਵੀ ਥੋੜ੍ਹਾ ਜਿਹਾ ਨਮਕ ਪਾ ਦੂੰਗੀ ਅਤੇ ਥੋੜ੍ਹੀ ਜਿਹੀ ਹਲਦੀ ਪਾ ਦੂੰਗੀ। ਆਪਾਂ ਇਹਨੂੰ ਹੋਰ ਭੁੰਨ ਲਾਂਗੇ 3-4 ਮਿੰਟ। ਸਿਮ 'ਤੇ ਕਰਤਾ ਸੀ ਗੈਸ ਮੈਂ, ਬਿਲਕੁਲ ਸਿਮ 'ਤੇ ਕੀਤਾ ਵਾ। ਜਦੋਂ ਸਿਹਤ ਠੀਕ ਨਾ ਹੋਵੇ ਤੇ ਉਦੋਂ ਵੀਡੀਓ ਬਣਾਉਣ ਨੂੰ ਮਨ ਨਹੀਂ ਕਰਦਾ ਗਾ। ਬਾਕੀ ਗਰਮੀ ਕਰਕੇ ਹੋ ਜਾਂਦਾ ਅਤੇ ਕੁਛ ਸਿਹਤ ਬਸ ਪੈਰਾਂ 'ਚ ਦਰਦ ਬਹੁਤ ਜ਼ਿਆਦਾ ਰਹਿਣ ਲੱਗ ਗਿਆ, ਜ਼ਿਆਦਾ ਦੇਰ ਖੜ੍ਹਿਆ ਨਹੀਂ ਜਾਂਦਾ ਗਾ। ਕੁੱਕਰ 'ਚ ਵੀ ਪਾਣੀ ਨੂੰ ਉਬਾਲ ਆ ਗਿਆ ਸੀ ਅਤੇ ਦਾਲ ਪਾਤੀ ਇਸ ਦੇ ਵਿੱਚ। ਮੈਂ ਹੁਣ ਮਸਾਲੇ ਪਾ ਦੂੰਗੀ, ਹਲਦੀ, ਲਾਲ ਮਿਰਚ ਅਤੇ ਨਮਕ। ਹੋਰ ਇਸ ਦੇ ਵਿੱਚ ਕੋਈ ਮਸਾਲੇ ਨਹੀਂ ਪਾਉਂਦੀ ਮੈਂ। ਮਿਕਸ ਦਾਲ ਆ ਗਈ ਇਹ, 3-4 ਦਾਲਾਂ ਇਹਦੇ ਵਿੱਚ ਮਿਕਸ ਕੀਤੀਆਂ ਵਾਂ। ਅਤੇ ਨਾਲ ਹੀ ਤੜਕਾ ਪਾ ਕੇ ਅਤੇ 1 ਚਮਚ ਇਸ ਦੇ ਵਿੱਚ ਘਿਓ ਦਾ ਪਾ ਦੂੰਗੀ। ਦਾਲ ਨੂੰ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਬਣਾਉਂਗੀ ਮੈਂ। ਕੰਮ ਹੁਣ ਸਾਰੇ ਖੜ੍ਹ ਕੇ ਹੋ ਜਾਂਦੇ, ਕਿਚਨ ਵਾਲਾ ਵੀ ਖੜ੍ਹ ਕੇ ਕੰਮ ਕਰਨਾ, ਬਾਕੀ ਵੀ ਕੰਮ ਖੜ੍ਹ ਕੇ ਹੋ ਜਾਂਦੇ ਆ ਅਤੇ ਜ਼ਿਆਦਾ ਦੇਰ ਖੜ੍ਹਨ ਦੇ ਨਾਲ ਅਤੇ ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ ਹੁਣ। ਤੜਕਾ ਜਿਹੜਾ ਕੱਟ ਕੇ ਰੱਖਿਆ ਸੀ ਅਤੇ ਉਹ ਵੀ ਨਾਲ ਹੀ ਪਾ ਦੂੰਗੀ ਮੈਂ। ਅਤੇ ਗਰਮੀ ਵੀ ਐਤਕੀ ਬਸ ਮੀਂਹ ਪੈਣ ਦਾ ਨਾਂ ਹੀ ਨਹੀਂ ਲੈਂਦਾ। ਹੁਣ ਵੀ ਬਾਹਰ ਬਸ ਭੂਰ ਜਿਹੀ ਡਿੱਗੀ ਜਾਂਦੀ ਸੀ, ਮਾੜੀ ਮਾੜੀ ਕਿਣਮਿਣ ਰੋਜ਼ ਹੀ ਹੋ ਜਾਂਦੀ ਹੈ। ਨਾ ਹੀ ਤਾਂ ਚੰਗੀ ਤਰ੍ਹਾਂ ਮੀਂਹ ਪਾਉਂਦਾ ਅਤੇ ਨਾ ਹੀ ਬਸ ਖਹਿੜਾ ਛੱਡਦਾ। ਉਹ ਸਾਂ ਦੀ ਸੇਗਲ ਜੀ ਬਾਹਲਾ ਹੁਣ ਸਿੱਲ ਜਿਹੀ ਬਾਹਲੀ ਰਹਿਣ ਲੱਗ ਗਈ ਹੈਗੀ ਅਤੇ ਬਹੁਤ ਜ਼ਿਆਦਾ ਸਮੈਲ ਜਿਹੀ ਆਉਣ ਲੱਗ ਜਾਂਦੀ ਜਦੋਂ ਸਿੱਲ ਜਿਹਾ ਰਹਿਣ ਲੱਗ ਜੇ ਥਾਂ 'ਤੇ, ਕੱਪੜੇ ਵੀ ਨਹੀਂ ਚੰਗੀ ਤਰ੍ਹਾਂ ਸੁੱਕਦੇ ਹੁਣ। ਧੁੱਪ ਤਾਂ ਨਿਕਲਦੀ ਨਹੀਂ, ਬਸ ਬੱਦਲਵਾਈ ਜਿਹੀ ਰਹਿੰਦੀ ਹੈ, ਕਿਤੇ ਭੂਰ ਜਿਹੀ ਸਿੱਟਣ ਲੱਗ ਜਾਂਦਾ ਗਾ।
ਜੇ ਤਾਂ ਖੁੱਲ੍ਹ ਕੇ ਮੀਂਹ ਪੈ ਜੇ ਤਾਂ ਮਾੜਾ ਮੋਟਾ ਮੌਸਮ ਦਾ ਵੀ ਫਰਕ ਪੈ ਜੇ। ਬਾਹਰ ਤਾਂ ਵੈਸੇ ਬਹੁਤ ਸੋਹਣੀ ਹਵਾ ਚੱਲ ਰਹੀ ਸੀ ਤੇ ਪਰ ਅੰਦਰ ਤਾਂ ਗੁੰਮ ਹੋਇਆ ਲੱਗਦਾ ਸੀ ਪੂਰਾ। ਜੀ ਦਾਲ ਵੀ ਬਸ ਧਰਤੀ ਹੈ ਮੈਂ ਤੇ ਅਰਬੀ ਉਹਨੇ ਹੋ ਜੂਗੀ ਫਰਾਈ ਥੋੜ੍ਹਾ ਜਿਹਾ, ਤੇ ਅਰਬੀ ਵਾਸਤੇ ਮੈਂ ਪਿਆਜ਼ ਟਮਾਟਰ ਕੱਟ ਕੇ ਰੱਖ ਲੂੰਗੀ। ਟਮਾਟਰ ਤਾਂ ਬਸ ਪੀਸ ਲਾਂਗੇ, ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਾਂਗੇ ਟਮਾਟਰ ਨੂੰ, ਤੇ ਬਾਕੀ ਪਿਆਜ਼, ਲਸਣ ਤੇ ਹਰੀਆਂ ਮਿਰਚਾਂ ਉਹ ਕੱਟ ਕਰਕੇ ਰੱਖ ਲੂੰਗੀ। ਟਾਈਮ ਹੋਇਆ ਪਿਆ ਸੀਗਾ ਤੇ ਅੱਜ ਹੋ ਤਾਂ ਅੱਜ ਵੀ ਮੈਂ ਲੇਟ ਹੀ ਗਈ ਸੀ। ਪਹਿਲਾਂ ਪ੍ਰਭ ਦੇ ਲਈ ਰੋਟੀ ਬਣਾਈ, ਤੀਜੀ ਵਾਰ ਰੋਟੀ ਬਣੂਗੀ ਹੁਣ। ਪ੍ਰਭ ਨੇ ਸੁਬਾਹ ਤਾਂ ਮੈਨੂੰ ਐਂ ਕਹਿਤਾ, ਕਹਿੰਦੀ ਮੰਮਾ ਮੈਂ ਸਕੂਲ ਨਹੀਂ ਜਾਂਦੀ ਅੱਜ ਕਹਿੰਦੀ, ਤੇ ਬਾਅਦ ਦੇ ਵਿੱਚ ਕਹਿੰਦੀ ਮੈਂ ਜਾ ਹੀ ਵੜੂੰਗੀ। ਤੇ ਮੈਨੂੰ ਐਂ ਹੋ ਗਿਆ ਵੀ ਚਲੋ ਉਹਨੂੰ ਵੀ ਪਰੌਂਠੇ ਬਣਾ ਦਾਂ ਮੈਂ ਦੋ। ਉਹ ਤਾਂ ਮਨਾ ਕਰ ਰਹੀ ਸੀ ਤੇ ਮੈਂ ਕਿਹਾ ਨਹੀਂ ਵੀ ਫਿਰ ਸ਼ਾਮ ਨੂੰ ਆਏਂਗੀ ਵੀ ਇਸ ਤਰ੍ਹਾਂ ਤਾਂ ਭੁੱਖ ਲੱਗੂਗੀ, ਗਰਮੀ ਹੈਗੀ ਆ ਤੇ ਮੁੜ ਕੇ ਐਂ ਹੁੰਦਾ ਵੀ ਬੱਚੇ ਬਿਮਾਰ ਹੋ ਜਾਂਦੇ ਹੈਗੇ, ਆਪਦਾ ਮਨ ਹੀ ਨਹੀਂ ਮੰਨਦਾ ਇਸ ਤਰ੍ਹਾਂ ਭੇਜਣ ਨੂੰ। ਬਾਕੀ ਬਸ ਕੱਪੜੇ ਤਾਂ ਧੋਤੇ ਸੀਗੇ, ਕਿਣਮਿਣ ਤਾਂ ਹੋਈ ਜਾਂਦੀ ਸੀ, ਮੈਂ ਸਟੈਂਡ 'ਤੇ ਪਾ ਦਿੱਤੇ ਸੀ ਕੱਪੜੇ, ਪੋਰਚ 'ਚ ਹੀ ਰੱਖਤਾ ਸੀ ਸਟੈਂਡ। ਤੇ ਕੱਲ੍ਹ ਵੀ ਮੈਂ ਪੋਰਚ 'ਚ ਹੀ ਰੱਖਤਾ ਸਟੈਂਡ, ਕੱਪੜੇ ਬਸ ਚੰਗੀ ਤਰ੍ਹਾਂ ਕੱਲ੍ਹ ਸੁੱਕੇ ਨਹੀਂ ਗੇ, ਸਿੱਲੇ ਜਿਹੇ ਰਹਿੰਦੇ ਆ। ਵੈਸੇ ਤਾਂ ਪੱਖਾ ਚਲਾ ਦਿੰਦੇ ਆ ਤੇ ਪਰ ਜਿਹੜੇ ਧੁੱਪ ਦੇ ਵਿੱਚ ਕੱਪੜੇ ਸੁਕਾਉਣਗੇ, ਹੁਣ ਵੈਸੇ ਮੌਸਮ ਸਿੱਲਾ ਜਿਹਾ ਰਹਿੰਦਾ ਗਾ। ਜਿੰਨੇ ਅਰਬੀ ਫਰਾਈ ਹੁੰਦੀ ਆ ਤੇ ਮੈਂ ਪਿਆਜ਼ ਕੱਟ ਲੈਂਦੀ ਹਾਂ ਅਰਬੀ ਵਾਸਤੇ। ਸਬਜ਼ੀ ਦਾ ਤਾਂ ਐਂ ਹੁੰਦਾ ਵੀ ਜੇ ਸਵੇਰ ਦੇ ਟਾਈਮ 'ਤੇ ਬਣ ਜੇ ਤਾਂ ਵਧੀਆ ਦਾਲ ਸਬਜ਼ੀ ਦਾ ਕੰਮ ਨਿਬੜ ਜਾਂਦਾ ਗਾ। ਅਤੇ ਸਵੇਰੇ ਅੱਜ ਸਬਜ਼ੀ ਨਹੀਂ ਬਣਾਈ ਸੀਗੀ, ਦਹੀਂ ਅਤੇ ਚਟਨੀ ਦੇ ਨਾਲ ਖਾ ਲਈ ਸੀ ਰੋਟੀ। ਹੁਣ ਮੈਨੂੰ ਐਂ ਸੀ ਵੀ ਚਲੋ ਦਾਲ ਵੀ ਨਾਲ ਬਣਾ ਦਿੰਦੀ ਹੈਗੀ। ਅਰਬੀ ਨੂੰ ਬਸ ਥੋੜ੍ਹਾ ਜਿਹਾ ਆਪਾਂ ਫਰਾਈ ਕਰਕੇ ਅਤੇ ਇਹਨੂੰ ਅੱਡ ਕੱਢ ਲਿਆ ਸੀਗਾ ਅਤੇ ਕੜਾਹੀ ਦੇ ਵਿੱਚ ਤੇਲ ਪਾ ਲੈਂਦੇ, ਹੁਣ ਤੜਕਾ ਲਾ ਦਿੰਦੇ ਹੈਗੇ। ਤੇਲ ਥੋੜ੍ਹਾ ਜਿਹਾ ਇਹਦੇ ਵਿੱਚ ਵੱਧ ਹੀ ਪਾਉਂਗੀ ਮੈਂ। ਅਤੇ ਤੇਲ ਗਰਮ ਹੋ ਗਿਆ ਸੀ, ਇਸ ਦੇ ਵਿੱਚ ਹਿੰਗ ਪਾਤੀ, ਥੋੜ੍ਹੀ ਜੀਰਾ ਪਾ ਦਾਂਗੇ ਅਤੇ ਸੌਂਫ ਪਾਤੀ ਸੀਗੀ ਇੱਕ ਚਮਚ ਇਸ ਦੇ ਵਿੱਚ। ਪਿਆਜ਼ ਜਿਹੜੇ ਕੱਟ ਕੇ ਰੱਖੇ ਸੀਗੇ ਅਤੇ ਉਹ ਪਾ ਲਓ। ਦੋ ਪਿਆਜ਼ ਕੱਟ ਲਏ ਸੀ ਮੀਡੀਅਮ ਸਾਈਜ਼ ਦੇ ਮੈਂ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆਪਾਂ ਇਹਦੇ ਵਿੱਚ। ਵੈਸੇ ਤਾਂ ਭੈਣਾਂ ਨੂੰ ਸਾਰਿਆਂ ਨੂੰ ਬਣਾਉਣੀ ਆਉਂਦੀ ਹੈ ਦਾਲ ਸਬਜ਼ੀ ਅਤੇ ਪਰ ਤਰੀਕਾ ਹਰੇਕ ਦਾ ਅਲੱਗ-ਅਲੱਗ ਹੁੰਦਾ ਗਾ। ਕਈ ਵਾਰ ਤਾਂ ਆਪਾਂ ਇਹਨੂੰ ਵੈਸੇ ਉਬਾਲੇ ਤੋਂ ਬਿਨਾਂ ਹੀ ਅਤੇ ਜਿਵੇਂ ਆਪਾਂ ਸੁੱਕੇ ਆਲੂ ਬਣਾਉਣੇ ਹੁੰਦੇ ਉਸ ਤਰ੍ਹਾਂ ਬਣਾ ਲੈਂਦੇ ਹੁੰਦੇ ਹਾਂ ਕੱਟ ਕੇ, ਅਤੇ ਪਰ ਹੁਣ ਦੋ ਵਾਰੀਆਂ ਹੋ ਗਈਆਂ ਮੈਂ ਇਸੇ ਤਰ੍ਹਾਂ ਬਣਾਉਣੀ ਹੁੰਦੀ, ਬਹੁਤ ਟੇਸਟੀ ਬਣਦੀ ਹੈਗੀ ਸਬਜ਼ੀ। ਜਿੰਨੇ ਚਿਰ 'ਚ ਪਿਆਜ਼ ਭੁੱਜੂਗਾ ਅਤੇ ਉਨੇ ਚਿਰ 'ਚ ਮੈਂ ਆਟਾ ਛਾਣ ਕੇ ਅਤੇ ਆਟਾ ਗੁੰਨ ਲੂੰਗੀ ਨਾਲ। ਆਟਾ ਛਾਣ ਲਿਆ ਸੀ ਮੈਂ ਅਤੇ ਬਸ ਆਟਾ ਗੁੰਨ ਲੂੰਗੀ ਨਾਲ ਨਾਲ ਹੁਣ। ਐਂ ਬਸ ਦਾਲ ਵੀ ਬਣਨ ਵਾਲੀ, ਦਾਲ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਪਹਿਲਾਂ ਭਿਉਂ ਕੇ ਰੱਖਤੀ ਸੀਗੀ। ਸੀਟੀ ਤਾਂ ਮੈਂ ਨਹੀਂ ਲਵਾਉਂਦੀ ਦਾਲ ਨੂੰ ਅਤੇ ਇਸੇ ਤਰ੍ਹਾਂ ਬਣਾ ਦੂੰਗੀ। ਜਦੋਂ ਨੂੰ ਸਬਜ਼ੀ ਬਣੂਗੀ ਅਤੇ ਰੋਟੀ ਨਾਲ ਹੀ ਲੱਗ ਜੂਗੀ, ਫਿਰ ਮੈਂ ਰੋਟੀ ਬਣ ਜੂਗੀ, ਕਿਉਂਕਿ ਟਾਈਮ ਹੋ ਗਿਆ ਸੀਗਾ, ਕਾਫੀ ਟਾਈਮ ਲੱਗ ਗਿਆ ਸੀ ਅਰਬੀ 'ਤੇ ਮੈਨੂੰ ਬਣਾਉਣ 'ਤੇ।
ਤੇ ਬਾਕੀ ਆਟਾ ਗੁੰਨ ਕੇ ਕੇਰਾਂ ਮੈਂ ਤੜਕਾ ਲਗਾ ਕੇ ਅਰਬੀ ਨੂੰ, ਤੇ ਬਰਤਨ ਹੋਣਗੇ ਜਿਹੜੇ ਚਾਰ ਕੁ ਤੇ ਉਹ ਚੱਕ ਦੂੰਗੀ, ਫਿਰ ਰੋਟੀ ਵਾਲੇ ਹੋ ਜਾਣਗੇ। ਮੈਨੂੰ ਐਂ ਹੁੰਦਾ ਵੀ ਜਦੋਂ ਨੂੰ ਇਹ ਕੰਮ ਤੋਂ ਆਉਂਦੇ ਆ ਤੇ ਮੈਂ ਰੋਟੀ ਉਦੋਂ ਨੂੰ ਬਣਾ ਕੇ ਰੱਖ ਲਾਂ, ਤੇ ਪਰ ਅੱਜ ਤਾਂ ਇਹ ਆ ਗਏ ਸੀ, ਬਾਅਦ ਦੇ ਵਿੱਚ ਰੋਟੀ ਲੱਗੀ ਸੀ ਮੈਂ। ਸਰਦੀ ਦੇ ਵਿੱਚ ਤਾਂ ਐਂ ਹੁੰਦਾ ਵੀ ਦੁਪਹਿਰ ਦਾ ਆਟਾ ਵੀ ਸਵੇਰ ਵੇਲੇ ਹੀ ਗੁੰਨ ਲੈਂਦੇ ਹੈਗੇ ਤੇ ਠੀਕ ਰਹਿੰਦਾ। ਗਰਮੀ ਦੇ ਵਿੱਚ ਤਾਂ ਬਸ ਮੈਨੂੰ ਐਂ ਹੁੰਦਾ ਵੀ ਚਲੋ ਆਟਾ ਨਾਲ ਦੀ ਨਾਲ ਹੀ ਗੁੰਨ ਲੈਂਦੇ ਹੁੰਦੇ ਹਾਂ, ਤੇ ਜ਼ਿਆਦਾ ਦੇਰ ਪਹਿਲਾਂ ਗੁੰਨ ਕੇ ਰੱਖਿਆ ਫਿਰ ਆਟਾ ਢਿੱਲਾ ਜਿਹਾ ਹੋ ਜਾਂਦਾ ਬਾਹਰ ਪਿਆ, ਤੇ ਫਰਿੱਜ 'ਚ ਪਿਆ ਆਟਾ ਊਂ ਕਰੜਾ ਜਿਹਾ ਹੋ ਜਾਂਦਾ, ਉਹਦੀ ਰੋਟੀ ਸਹੀ ਨਹੀਂ ਬਣਦੀ ਗੀ। ਤਾਂ ਕਰਕੇ ਬਸ 5-10 ਮਿੰਟ ਪਹਿਲਾਂ ਹੀ ਮੈਂ ਆਟਾ ਗੁੰਨਦੀ ਹੁੰਦੀ ਹੈਗੀ। ਲਓ ਜੀ, ਆਪਾਂ ਆਟਾ ਗੁੰਨ ਕੇ ਰੱਖ ਦਈਏ। ਬਸ ਹੁਣ ਤਾਂ ਮੈਨੂੰ ਕਾਹਲੀ ਸੀਗੀ ਵੀ ਜਲਦੀ ਜਲਦੀ ਸਬਜ਼ੀ ਬਣ ਜੇ। ਵੈਸੇ ਟਾਈਮ ਨਹੀਂ ਲੱਗਦਾ, ਪਹਿਲਾਂ ਉਬਾਲ ਕੇ ਰੱਖੀ ਵੀ ਹੈਗੀ ਅਰਬੀ, ਤੇ ਬਾਕੀ ਥੋੜ੍ਹੀ ਜਿਹੀ ਆਪਾਂ ਫਰਾਈ ਕਰ ਲਈ ਹੈਗੀ। 5-10 ਮਿੰਟ ਲੱਗਣਗੇ ਬਸ, ਤੜਕਾ ਭੁੱਜਣ 'ਤੇ ਟਾਈਮ ਲੱਗੂਗਾ।
ਪਿਆਜ਼ ਭੁੱਜ ਗਏ ਸੀ ਤੇ ਉਸ ਤੋਂ ਬਾਅਦ ਹਰੀਆਂ ਮਿਰਚਾਂ ਦੋ ਤੇ ਲਸਣ ਉਹਨਾਂ ਨੂੰ ਕੁੱਟ ਲਿਆ ਸੀ ਮੈਂ, ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲਿਆ ਸੀਗਾ ਇੱਕ ਚਮਚ, ਤੇ ਕੁੱਟ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਤੇ ਉਹ ਪਾਤਾ ਆਪਾਂ ਵਿੱਚ, ਤੇ 1-2 ਮਿੰਟ ਇਹਨੂੰ ਵੀ ਭੁੰਨ ਲੈਂਦੇ ਹੈਗੇ। ਟਮਾਟਰ ਵੀ ਮੈਂ ਪੀਸ ਕੇ ਰੱਖ ਲਿਆ ਸੀਗਾ ਤੇ ਉਹ ਵੀ ਆਪਾਂ ਪਾ ਤਾ ਗਾ। ਇਹ 'ਚ ਵੀ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਪਾ ਦਿੰਦੇ ਹਾਂ ਵਿੱਚ, ਕਿਉਂਕਿ ਪਿਆਜ਼ ਪਹਿਲਾਂ ਚੰਗੀ ਤਰ੍ਹਾਂ ਭੁੱਜ ਗਿਆ। ਜੇ ਪਿਆਜ਼ ਪਹਿਲਾਂ ਨਾ ਭੁੱਜੇ ਤੇ ਆਪਾਂ ਪਾਣੀ ਪਹਿਲਾਂ ਪੈ ਜੇ ਤੜਕੇ ਦੇ ਵਿੱਚ, ਤੇ ਫਿਰ ਮਿੱਠੀ ਜਿਹੀ ਬਣਦੀ ਹੈ ਸਬਜ਼ੀ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦਾਂਗੇ, ਹਲਦੀ ਪਾ ਦਾਂਗੇ।
ਲਾਲ ਮਿਰਚ, ਨਮਕ ਮੈਂ ਪਹਿਲਾਂ ਪਾਤਾ ਸੀ, ਵੀਡੀਓ ਵਿੱਚੋਂ ਸਕਿੱਪ ਹੋ ਗਏ, ਟਮਾਟਰ ਪਾਇਆ ਸੀ ਉਹ ਨਮਕ ਪਾਤਾ ਸੀਗਾ। ਦੇਗੀ ਮਿਰਚ ਪਾ ਦਾਂਗੇ ਇਸ ਦੇ ਵਿੱਚ। ਮਿਕਸ ਕਰਕੇ ਤੇ ਮਸਾਲਿਆਂ ਨੂੰ ਪਕਾ ਲੈਂਦੇ 1-2 ਮਿੰਟ। ਉਸ ਤੋਂ ਬਾਅਦ ਦਹੀਂ ਪਾ ਦਾਂਗੇ ਜਿਹੜਾ ਆਪਾਂ ਧਨੀਆ ਪਾਊਡਰ ਪਾ ਕੇ ਰੱਖਿਆ ਸੀਗਾ। ਨਾਲ ਨਾਲ ਬਸ ਸਾਈਡ 'ਤੇ ਹੋਰ ਕੋਈ ਚੱਕ ਰੱਖ ਵਾਲਾ ਕੰਮ ਜਿਹੜਾ ਉਹ ਕਰੀ ਜਾਂਦੀ ਸੀ। ਉਸ ਤੋਂ ਪਹਿਲਾਂ ਸੌਰੀ, ਇੱਕ ਚਮਚ ਮੈਂ ਇਸ ਦੇ ਵਿੱਚ ਵੇਸਣ ਦਾ ਪਾਇਆ ਗਾ। ਵੇਸਣ ਦੇ ਨਾਲ ਵੀ ਗਰੇਵੀ ਬਹੁਤ ਵਧੀਆ ਬਣਦੀ ਹੈਗੀ। ਕੰਮ ਕਰਕੇ ਆਪ ਹੀ ਭੁੱਲ ਜਾਂਦੇ ਵੀ ਕਿਹੜਾ ਕੰਮ ਕਿੱਦਾਂ ਕੀਤਾ। ਕਈ ਵਾਰ ਤਾਂ ਹੁਣ ਤਾਂ ਗਰਮੀ ਨੇ ਮੱਤ ਮਾਰੀ ਪਈ ਜਮਾਂ। ਕੁਛ ਤਾਂ ਗਰਮੀ ਕਰਕੇ ਮੇਰਾ ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ, ਕਿਉਂਕਿ ਇੰਨੀ ਬੁਰੇ ਹਾਲਤ ਹੋ ਜਾਂਦੀ ਹੈਗੀ, ਫਿਰ ਐਂ ਹੁੰਦਾ ਵੀ ਕੈਮਰੇ ਦੇ ਅੱਗੇ ਆਉਣਾ ਵੀ, ਕੱਪੜਿਆਂ ਦਾ ਵੀ ਬੁਰੇ ਹਾਲਤ ਹੋ ਜਾਂਦੀ ਹੈ ਪਸੀਨੇ ਦੇ ਨਾਲ ਭਿੱਜ ਕੇ, ਵਧੀਆ ਨਹੀਂ ਲੱਗਦਾ ਆਪ ਨੂੰ ਇਸ ਤਰ੍ਹਾਂ ਕੈਮਰੇ ਦੇ ਅੱਗੇ ਆਉਣਾ। ਲਓ ਜੀ, ਦਹੀਂ ਵੀ ਪਾਤਾ ਇਸ ਦੇ ਵਿੱਚ, ਅਤੇ ਹੁਣ ਗੈਸ ਮੈਂ ਸਿਮ 'ਤੇ ਕਰਤਾ ਸੀਗਾ ਜਦੋਂ ਦਹੀਂ ਪਾਇਆ ਸੀਗਾ। ਮਿਕਸ ਕਰ ਲੈਂਦੇ ਆਪਾਂ ਇਸ ਨੂੰ ਅਤੇ 2-3 ਮਿੰਟ ਪਕਾ ਲਾਂਗੇ। ਨਾਲ ਨਾਲ ਮੈਂ ਦਾਲ ਵੀ ਚੈੱਕ ਕਰ ਰਹੀ ਸੀਗੀ, ਦਾਲ ਤਾਂ ਬਣਨ ਵਾਲੀ ਸੀਗੀ ਵੈਸੇ ਹੁਣ।
ਥੋੜ੍ਹੀ ਜਿਹੀ ਇਸ ਦੇ ਵਿੱਚ ਮੈਂ ਕਸਤੂਰੀ ਮੇਥੀ ਪਾ ਦਿੰਦੀ ਹਾਂ ਅਤੇ ਅਰਬੀ ਜਿਹੜੀ ਫਰਾਈ ਕਰਕੇ ਰੱਖੀ ਸੀ ਅਤੇ ਉਹ ਪਾ ਦਾਂਗੇ। ਬਸ 10 ਮਿੰਟ ਲੱਗਣਗੇ ਹੁਣ ਤਾਂ। ਪਾਣੀ ਵੀ ਮੈਂ ਪਹਿਲਾਂ ਥੋੜ੍ਹਾ ਜਿਹਾ ਗਰਮ ਕਰਕੇ ਰੱਖ ਲਿਆ ਸੀ, ਗਰਮ ਪਾਣੀ ਪਾ ਦੂੰਗੀ, ਇਸ ਨਾਲ ਜਲਦੀ ਬਣ ਜੂਗੀ। ਨਹੀਂ ਤਾਂ ਥੋੜ੍ਹਾ ਜਿਹਾ ਪਾਣੀ ਨੂੰ ਉਬਾਲ ਆਉਣ 'ਤੇ ਟਾਈਮ ਲੱਗ ਜਾਂਦਾ। ਗਰੇਵੀ ਵਾਲੀ ਬਣਾਵਾਂਗੇ ਅਰਬੀ ਆਪਾਂ। ਤੁਸੀਂ ਵੀ ਇੱਕ ਵਾਰੀ ਟਰਾਈ ਕਰਕੇ ਦੇਖਣਾ, ਬਹੁਤ ਟੇਸਟੀ ਬਣਦੀ ਇਸ ਤਰ੍ਹਾਂ। ਇੱਕ ਐਂ ਹੁੰਦਾ ਜੀ, ਜਦੋਂ ਵੀਡੀਓ ਬਣਾਉਣੇ ਆ ਨਾ, ਅਤੇ ਜਦੋਂ ਵਿਊ ਘੱਟ ਆਉਂਦੇ ਆ, ਉਦੋਂ ਫਿਰ ਵੀਡੀਓ ਬਣਾਉਣ ਦਾ ਮਨ ਨਹੀਂ ਕਰਦਾ। ਐਂ ਹੁੰਦਾ ਵੀ ਇੰਨੀ ਮਿਹਨਤ ਵੀ ਕਰ ਰਹੇ ਹਾਂ ਅਤੇ ਆਪ ਨੂੰ ਜਦੋਂ ਵਿਊ ਨਹੀਂ ਆਉਂਦੇ। ਗਰਮੀ ਦੇ ਵਿੱਚ ਕਹਿੰਦੇ ਹੁੰਦੇ ਕੰਮ ਤਾਂ ਚਲੋ ਸਾਰੇ ਹੀ ਕਰਦੇ, ਜਿਹੜੇ ਵੀਡੀਓ ਨਹੀਂ ਬਣਾਉਂਦੇ ਗੇ ਉਹ ਕਿਹੜਾ ਕੰਮ ਨਹੀਂ ਕਰਦੇ, ਉਹ ਵੀ ਆਪਣੇ ਘਰ ਦਾ ਕੰਮ ਹੀ ਆਪਾਂ ਤਾਂ ਦਿਖਾ ਰਹੇ ਹਾਂ, ਕੋਈ ਐਕਸਟਰਾ ਕੰਮ ਨਹੀਂ ਕਰਦੇ ਗੇ। ਅਤੇ ਪਰ ਜਦੋਂ ਐਂ ਹੋ ਜਾਂਦਾ ਵੀ ਇੰਨੀ ਮਿਹਨਤ ਕਰਦੇ ਹਾਂ, ਵੀਡੀਓ ਨੂੰ ਐਡਿਟ ਕਰਨਾ, ਵੋਇਸ ਓਵਰ ਕਰਨਾ, ਬਾਕੀ ਜਦੋਂ ਕੰਮ ਕਰਦੇ, ਕੰਮ ਕਰਨ 'ਤੇ ਵੀ ਕਾਫੀ ਟਾਈਮ ਲੱਗ ਜਾਂਦਾ ਵੀਡੀਓ ਬਣਾਉਂਦੇ, ਅਤੇ ਫਿਰ ਐਂ ਜੇ ਹੋ ਜਾਂਦਾ ਵੀ ਪਤਾ ਨਹੀਂ ਆਪ ਨੂੰ ਆਪਦੀ ਮਿਹਨਤ ਦਾ ਫਲ ਮਿਲੂਗਾ ਕਿ ਨਹੀਂ। ਅਤੇ ਕਈ ਵਾਰ ਤਾਂ ਐਂ ਹੁੰਦਾ ਛੱਡ ਪਰੇ, ਕੀ ਕਰਨਾ ਵੀਡੀਓ ਬਣਾ ਕੇ। ਕਈ ਵਾਰ ਤਾਂ ਮੈਨੂੰ ਐਂ ਹੁੰਦਾ ਵੀ ਛੱਡਦਾ ਹੁਣ ਕੰਮ ਇਹ, ਵੀ ਮੈਨੂੰ ਕੋਈ ਲੱਗਦਾ ਨਹੀਂ ਗਾ ਵੀ ਕੋਈ ਇਹਦੇ ਵਿੱਚ ਬਾਹਲਾ ਕੋਈ, ਜਦੋਂ ਵਿਊ ਹੀ ਨਹੀਂ ਆ ਰਹੇ ਗੇ। ਪਹਿਲਾਂ ਪਹਿਲਾਂ ਤਾਂ ਆਪਣੀਆਂ ਵੀਡੀਓ ਵੀ ਕਾਫੀ ਵਾਇਰਲ ਹੋਈਆਂ ਅਤੇ ਪਰ ਹੁਣ ਪਤਾ ਨਹੀਂ ਤਾਂ ਕੋਈ ਆਪਦੇ ਤੋਂ ਕੋਈ ਕਿਤੇ ਕਮੀ ਰਹਿ ਜਾਂਦੀ ਹੈ ਬਣਾਉਣ ਦੇ ਵਿੱਚ, ਕਿਉਂਕਿ ਐਂ ਹੁੰਦਾ ਵੀ ਕੰਮ ਵੀ ਕੋਈ ਐਕਸਟਰਾ ਨਹੀਂ ਹੁੰਦਾ, ਖਾਣ ਪੀਣ ਵਾਲੀਆਂ ਚੀਜ਼ਾਂ ਵੀ ਐਂ ਹੁੰਦਾ ਵੀ ਹੁਣ ਇੰਨੀ ਗਰਮੀ ਦੇ ਵਿੱਚ ਤਾਂ ਕੁਛ ਨਹੀਂ ਬਣਾਇਆ ਜਾਂਦਾ, ਬਣਾ ਵੀ ਲੈਂਦੇ ਹੈਗੇ ਅਤੇ ਪਰ ਜੇ ਖਾ ਕੇ ਆਪ ਬਿਮਾਰ ਹੋ ਗਏ ਫਿਰ ਵੀ ਕੋਈ ਫਾਇਦਾ ਨਹੀਂ ਗਾ, ਅਤੇ ਚੀਜ਼ ਬਣੀ ਵੀ ਹੈ ਜਿਹੜੀ ਉਹ ਫਿਰ ਖਾਧੀ ਵੀ ਜਾਂਦੀ ਹੈਗੀ, ਕਿਉਂਕਿ ਜੇ ਆਪਾਂ ਕੋਈ ਚੀਜ਼ ਬਣਾਵਾਂਗੇ ਤਾਂ ਉਹ ਖਾਣੀ ਵੀ ਪੈਂਦੀ ਹੈ। ਅਤੇ ਬੱਚੇ ਵੀ ਐਂ ਹੁੰਦਾ ਖਾ ਪੀ ਕੇ ਫਿਰ ਅਤੇ ਬਿਮਾਰ ਹੋ ਜਾਂਦੇ, ਠੰਡਾ ਪਾਣੀ ਪੀ ਲੈਂਦੇ ਹੈਗੇ। ਕੱਲ੍ਹ ਪ੍ਰਭ ਦਾ ਬਰਥਡੇ ਸੀਗਾ ਅਤੇ ਕੱਲ੍ਹ ਵੀ ਮੇਰਾ ਮਨ ਸੀਗਾ ਵੀ ਵੀਡੀਓ ਬਣਾਉਣ ਦਾ, ਅਤੇ ਪਰ ਕੱਲ੍ਹ ਪ੍ਰਭ ਨੇ ਮਨਾ ਕਰਤਾ, ਕਹਿੰਦੀ ਮੈਂ ਜਦੋਂ ਕੇਕ ਕਟਿੰਗ ਕਰੂੰਗੀ ਅਤੇ ਉਦੋਂ ਕੋਈ ਵੀਡੀਓ ਨਹੀਂ ਬਣਾਉਣੀ। ਫਿਰ ਮੈਂ ਵੀਡੀਓ ਬਣਾਈ ਨਹੀਂ। ਵੈਸੇ ਕਈ ਵਾਰ ਤਾਂ ਬੱਚੇ ਆ ਵੀ ਜਾਂਦੇ ਵੀਡੀਓ ਦੇ ਵਿੱਚ ਅਤੇ ਪਰ ਕਈ ਵਾਰੀ ਮਨਾ ਕਰ ਦਿੰਦੇ ਹੈਗੇ। ਬਾਕੀ ਐਂ ਸੀਗਾ ਵੀ ਆਪਾਂ ਬਸ ਘਰੇ ਘਰੇ ਮਨਾਇਆ ਸੀ ਬਰਥਡੇ, ਹੋਰ ਕਿਸੇ ਨੂੰ ਨਹੀਂ ਬੁਲਾਇਆ ਸੀਗਾ, ਆਪਾਂ ਆਪਦੇ ਫੈਮਿਲੀ ਮੈਂਬਰ ਹੀ ਸੀਗੇ। ਬਸ ਘਰੇ ਘਰੇ ਕਰ ਲੈਂਦੇ ਹੁੰਦੇ ਛੋਟਾ ਜਿਹਾ ਪ੍ਰੋਗਰਾਮ। ਵੈਸੇ ਪਹਿਲਾਂ ਪ੍ਰਭ ਦਾ ਮਨ ਸੀਗਾ, ਕਹਿੰਦੀ ਆਪਾਂ ਬਾਹਰ ਚੱਲਾਂਗੇ, ਅਤੇ ਪਰ ਬਾਈਕ ਖਰਾਬ ਹੋ ਗਈ ਸੀ ਇਹਦੇ ਪਾਪਾ ਦੀ, ਅਤੇ ਜਿਹਦੇ ਕਰਕੇ ਸਾਡੇ ਤੋਂ ਨਹੀਂ ਜਾਇਆ ਗਿਆ, ਕਿਉਂਕਿ ਇੱਕ ਬਾਈਕ 'ਤੇ ਤਾਂ ਨਹੀਂ ਜਾਇਆ ਜਾਂਦਾ ਚਾਰਾਂ ਜਾਣਿਆਂ ਤੋਂ। ਅਤੇ ਫਿਰ ਐਂ ਸੀ ਵੀ ਚਲੋ ਇੱਕ ਬਾਈਕ ਜਦੋਂ ਖਰਾਬ ਹੋ ਗਈ ਅਤੇ ਤਾਂ ਕਰਕੇ ਆਪਣੇ ਤੋਂ ਨਹੀਂ ਜਾਇਆ ਗਿਆ ਗਾ, ਨਹੀਂ ਤਾਂ ਇਹਨੂੰ ਐਂ ਸੀ ਵੀ ਬਾਹਰ ਜਾਵਾਂਗੇ, ਅਤੇ ਫਿਰ ਘਰੇ ਕੇਕ ਕੱਟ ਕਰ ਲਿਆ ਸੀਗਾ। ਅਤੇ ਬਸ ਵੀਡੀਓ ਫਿਰ ਜਦੋਂ ਬੱਚੇ ਮਨਾ ਕਰ ਦਿੰਦੇ, ਆਪ ਨੂੰ ਵੀ ਐਂ ਹੁੰਦਾ ਵੀ ਚਲੋ ਛੱਡੋ ਪਰੇ, ਕੀ ਕਰਨੀ ਹੈ ਵੀਡੀਓ ਬਣਾ ਕੇ। ਲਓ ਜੀ, ਉਸ ਤੋਂ ਬਾਅਦ ਮੈਂ ਰੋਟੀ ਲੱਗ ਗਈ ਸੀਗੀ, ਆ ਗਈ ਸੀ ਅਰਮਾਨ ਤੇ ਅਰਮਾਨ ਦੇ ਪਾਪਾ ਰੋਟੀ ਖਾਣ, ਅਤੇ ਰੋਟੀ ਬਣਾ ਕੇ ਦੇ ਦਿੰਦੇ ਆ ਇਹਨਾਂ ਨੂੰ। ਗਰਮੀ ਤਾਂ ਅੱਜ ਵੀ ਬਹੁਤ ਹੋਈ ਪਈ ਸੀ ਅਤੇ ਪਰ ਬਾਹਰ ਮੌਸਮ ਬਹੁਤ ਸੋਹਣਾ ਹੋਇਆ ਪਿਆ ਸੀਗਾ, ਬਰੀਕ ਬਰੀਕ ਭੂਰ ਜਿਹੀ ਡਿੱਗੀ ਜਾਂਦੀ ਸੀ ਅਤੇ ਹਵਾ ਵੀ ਬਹੁਤ ਚੱਲ ਰਹੀ ਸੀਗੀ। ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਲਓ ਜੀ, ਮੈਂ ਇੱਥੇ ਬਸ ਰੋਟੀ ਪਾ ਕੇ ਦੇ ਦਿੰਦੀ ਹੈਗੀ ਤੇ ਵੀਡੀਓ the and ਵੀ ਇੱਥੇ ਹੀ ਕਰ ਦਿਆਂਗੇ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।